ਪੰਜਾਬੀ ਤੇ ਸਿੱਖ ਇਹ ਦੋਵੇਂ ਵੱਖਰੀਆਂ ਕੌਮਾਂ ਨੇ। ਪੰਜਾਬੀ ਵੱਖਰੀ ਕੌਮ ਹੈ, ਸਿੱਖ ਵੱਖਰੀ ਕੌਮ ਹੈ, ਦੋਵਾਂ ਦੇ ਸਿਧਾਂਤ ਵੱਖਰੇ ਨੇ। ਜੇਕਰ ਤੁਹਾਡਾ ਨਾਮ Singh ਤੇ Kaur ਹੈ ਤਾਂ ਇਹ ਚਰਚਾ ਵੀ ਤੁਹਾਡੇ ਨਾਲ ਹੋਣੀ ਓਨੀ ਹੀ ਜ਼ਰੂਰੀ ਹੈ। ਜੇ ਮੈਂ ਗਲਤ ਹੋਵਾਂ ਤਾਂ ਵੀ ਦੱਸਿਓ ਤੇ ਜੇ ਵਿਚਾਰ ਸਹੀ ਲੱਗਿਆ ਤਾਂ ਵੀ ਦੱਸਿਓ। ਸਵਾਲ ਹੈ, ਸਵਾਲ ਦਾ ਜਵਾਬ ਜ਼ਰੂਰ ਦਿਓ। ਸਵਾਲ ਮੇਰਾ ਇਹ ਹੈ ਕਿ ਜਿਨ੍ਹਾਂ ਦਾ ਨਾਮ Singh ਹੈ, Kaur ਹੈ ਤੇ ਕੇਸ ਕੱਟੇ ਹੋਏ ਨੇ, ਚਾਹੇ ਉਹ ਸਿਰ ਦੇ ਹੋਣ, ਦਾੜ੍ਹੀ ਮੁੱਛਾਂ ਹੋਵੇ, ਕੇਸ ਕਤਲ ਕਰਵਾਏ ਹੋਏ ਨੇ, ਦਸਤਾਰਾਂ ਨਹੀਂ ਬੰਨ੍ਹਦੇ, ਇਹ ਉਹਨਾਂ ਲਈ ਇੱਕ ਸਵਾਲ ਵੀ ਹੈ ਤੇ ਇਸ ਤੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਕੀ ਤੁਸੀਂ ਦਸਾਂ ਗੁਰੂ ਸਾਹਿਬ ਤੋਂ ਵੱਡੇ ਹੋ? ਕੀ ਤੁਸੀਂ ਗੁਰਬਾਣੀ ਤੋਂ ਵੱਡੇ ਹੋ? ਕੀ ਤੁਸੀਂ ਪੰਜ ਪਿਆਰਿਆਂ ਤੋਂ ਵੱਡੇ ਹੋ? ਕੀ ਤੁਸੀਂ ਚਾਰ ਸਾਹਿਬਜ਼ਾਦਿਆਂ ਤੋਂ ਵੱਡੇ ਹੋ? ਕੀ ਤੁਸੀਂ ਲੱਖਾਂ ਸ਼ਹੀਦਾਂ ਤੋਂ ਵੱਡੇ ਹੋ? ਕੀ ਉਹਨਾਂ ਸਭ ਤੋਂ ਵੱਡੀ ਭਗਤੀ ਤੁਹਾਡੀ ਹੈ? ਕਿ ਬਾਬਾ ਬੁੱਢਾ ਜੀ ਤੋਂ, ਕਿ ਭਾਈ ਲਹਿਣਾ ਜੀ ਤੋਂ ਤੁਹਾਡੀ ਭਗਤੀ ਜ਼ਿਆਦੀ ਹੈ? ਜੇਕਰ ਤੁਹਾਡੀ ਭਗਤੀ ਉਹਨਾਂ ਤੋਂ ਜ਼ਿਆਦੀ ਹੈ ਤਾਂ ਫਿਰ ਤਾਂ ਗੱਲ ਖਤਮ ਹੋ ਜਾਂਦੀ ਹੈ, ਪਰ ਜੇਕਰ ਇਹਨਾਂ ਤੋਂ ਵੱਡੀ ਭਗਤੀ ਤੁਹਾਡੀ ਨਹੀਂ ਹੈ ਤਾਂ ਤੁਹਾਡੇ ਲਈ ਸਵਾਲ ਹੈ ਕਿ ਫਿਰ ਤੁਸੀਂ ਕੇਸ ਕਤਲ ਕਿਉਂ ਕਰਵਾਉਂਦੇ ਹੋ? ਅਕਸਰ ਲੋਕ ਕਹਿੰਦੇ ਨੇ ਕਿ ਸਾਡੇ ਮਨ ਵਿੱਚ ਸ਼ਰਧਾ ਪੂਰੀ ਹੈ, ਅਸੀਂ ਗੁਰੂ ਨੂੰ ਵੀ ਓਨਾ ਹੀ ਮੰਨਦੇ ਹਾਂ, ਫਿਰ ਤੁਸੀਂ ਗੁਰੂ ਦੀ ਗੱਲ ਕਿਉਂ ਨਹੀਂ ਮੰਨਦੇ, ਕਿਉਂ ਕੇਸ ਕਤਲ ਕਰਵਾਉਂਦੇ ਹੋ? ਜੇਕਰ ਤੁਹਾਡੇ ਮਨ ਵਿੱਚ ਸ਼ਰਧਾ ਪੂਰੀ ਹੈ ਤਾਂ ਫਿਰ ਗੁਰੂ ਵਾਲੇ ਕਿਉਂ ਨਹੀਂ ਬਣਦੇ? ਕਿਉਂ ਨਹੀਂ ਸਿੱਖ ਸਰੂਪ ਵਿੱਚ ਆਉਂਦੇ? ਕਿਉਂ ਨਹੀਂ ਤੁਸੀਂ ਕੇਸ ਰੱਖਦੇ? ਕਿਉਂ ਤੁਸੀਂ ਵਾਲ ਕਟਵਾਉਂਦੇ ਹੋ? ਜੇਕਰ ਗੁਰੂ ਤੋਂ ਵੱਧ ਪਿਆਰ ਤੁਹਾਨੂੰ ਆਪਣੇ ਨਾਲ ਹੈ ਫਿਰ ਤਾਂ ਗੱਲ ਵੱਖਰੀ ਹੈ। ਜੇਕਰ ਤੁਸੀਂ ਗੁਰੂ ਨੂੰ ਮੰਨਦੇ ਹੋ, ਸ਼ਹੀਦਾਂ ਨੂੰ ਮੰਨਦੇ ਹੋ, ਸਿੰਘਾਂ ਨੂੰ ਮੰਨਦੇ ਹੋ, ਸਿੰਘਾਂ ਦੇ ਸਿਧਾਂਤ ਨੂੰ ਮੰਨਦੇ ਹੋ, ਤਾਂ ਫਿਰ ਤੁਸੀਂ ਕੇਸ ਕਿਉਂ ਨਹੀਂ ਰੱਖਦੇ? ਅਕਸਰ ਲੋਕ ਇਹ ਕਹਿ ਦਿੰਦੇ ਨੇ ਜੀ ਸਾਡੇ ਤਾਂ ਮਨ ਵਿੱਚ ਸਾਰਾ ਚਾਅ ਹੈ, ਅਸੀਂ ਤਾਂ ਪੂਰੇ ਮਨੋਂ ਧਿਆਉਂਦੇ ਹਾਂ ਤੇ ਜਿਨ੍ਹਾਂ ਨੇ ਕੇਸ, ਦਾੜ੍ਹੀ, ਮੁੱਛਾਂ, ਦਸਤਾਰ ਰੱਖੇ ਹੋਏ ਨੇ ਉਹਨਾਂ ਤੋਂ ਵੱਧ ਅਸੀਂ ਧਿਆਉਂਦੇ ਹਾਂ। ਪਰ ਫਿਰ ਵੀ ਸਵਾਲ ਹੈ ਕਿ ਜੇਕਰ ਇਹੀ ਕੁਝ ਤੁਸੀਂ ਕਰਨਾ ਹੈ ਤਾਂ ਫਿਰ ਗੁਰੂ ਗੋਬਿੰਦ Singh ਜੀ ਨੇ ਖੰਡੇ ਦੀ ਪੌਲ ਤਿਆਰ ਕਿਉਂ ਕੀਤੀ? ਦਸਾਂ ਪਾਤਸ਼ਾਹੀਆਂ ਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ Singh ਜੀ ਤੱਕ ਕੇਸ ਕਿਉਂ ਰੱਖੇ? ਕੀ ਉਹਨਾਂ ਤੋਂ ਵੱਧ ਧਾਰਮਿਕ ਹੋ? ਕੀ ਤੁਸੀਂ ਉਹਨਾਂ ਤੋਂ ਵੱਧ ਤੁਹਾਡੇ ਵਿਚਾਰ ਸੁੱਚੇ ਨੇ? ਕੀ ਤੁਸੀਂ ਉਹਨਾਂ ਤੋਂ ਵੱਧ ਪਵਿੱਤਰ ਹੋ? ਇਹ ਤਾਂ ਨਹੀਂ ਹੋ ਸਕਦਾ। ਉਹ ਗੁਰੂ ਨੇ, ਉਹ ਰੱਬ ਰੂਪੀ ਨੇ ਤੇ ਅਸੀਂ ਆਮ ਇਨਸਾਨ ਆ, ਤਾਂ ਅਸੀਂ ਉਹਨਾਂ ਤੋਂ ਵੱਧ ਤਾਂ ਹੋ ਹੀ ਨਹੀਂ ਸਕਦੇ। ਤਾਂ ਜਿਹੜਾ ਤੁਹਾਡੇ ਮਨ ਵਿੱਚ ਇਹ ਰਹਿੰਦਾ ਹੈ ਨਾ ਕਿ ਮੈਂ ਤਾਂ ਉਹਨਾਂ ਤੋਂ ਵੱਧ ਧਿਆਉਂਦਾ, ਵਿਚਾਰਦਾ, ਚਰਚਾ ਵਿੱਚ ਰਹਿੰਦਾ, ਤਾਂ ਇਹ ਵੀ ਤੁਹਾਡੀ ਇੱਕ ਗਲਤੀ ਹੈ। ਇਸ ਨੂੰ ਮੰਨਣਾ ਸਿੱਖੋ। ਗਲਤੀਆਂ ਮੇਰੇ ਵਿੱਚ ਵੀ ਨੇ, ਗਲਤੀਆਂ ਤਾਂ ਹਰੇਕ ਵਿੱਚ ਹੁੰਦੀਆਂ ਨੇ ਕਿਉਂਕਿ ਅਸੀਂ ਇਨਸਾਨ ਆ, ਪਰ ਅਸੀਂ ਉਹਨਾਂ ਗਲਤੀਆਂ ਨੂੰ ਪਿੱਛੇ ਕਦੋਂ ਛੱਡਦੇ ਹਾਂ?
ਤਾਂ ਇਹ ਕਹਿਣਾ ਛੱਡੋ ਕਿ ਮੈਂ ਉਸ ਸਿੱਖੀ ਸਰੂਪ ਵਾਲੇ ਨਾਲੋਂ ਵੱਧ ਸ਼ਰਧਾ ਵਿੱਚ ਰਹਿੰਦਾ। ਜਦ ਤੱਕ ਤੁਸੀਂ ਗੁਰੂ ਦਾ ਹੁਕਮ, ਪਹਿਲਾ ਹੁਕਮ ਕੇਸ ਰੱਖਣ ਦਾ ਪਹਿਲਾ ਹੁਕਮ ਹੈ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ Singh ਜੀ ਤੱਕ ਪਹਿਲਾ ਹੁਕਮ ਹੀ ਇਹ ਰਿਹਾ ਹੈ ਕਿ ਕੇਸ ਜ਼ਰੂਰ ਰੱਖੋ, ਕੇਸਾਧਾਰੀ ਹੋਵੋ। ਜਦ ਤੁਸੀਂ ਕੇਸਾਧਾਰੀ ਹੀ ਨਹੀਂ ਹੋ ਰਹੇ, ਪਹਿਲਾ ਹੁਕਮ ਹੀ ਨਹੀਂ ਮੰਨਦੇ ਗੁਰੂ ਸਾਹਿਬ ਦਾ, ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਅਸੀਂ ਸਿੱਖ ਕੌਮ ਦੇ ਵਾਰਸ ਹਾਂ, ਸਿੱਖਾਂ ਦੇ ਵਾਰਸ ਹਾਂ, ਸ਼ਹੀਦਾਂ ਦੇ ਵਾਰਸ ਹਾਂ, ਸਾਡੇ ਮਨ ਵਿੱਚ ਸ਼ਰਧਾ ਪੂਰੀ ਹੈ? ਇਹ ਤਾਂ ਝੂਠ ਤੁਸੀਂ ਨਿੱਤ ਆਪਣੇ ਆਪ ਨਾਲ ਬੋਲਦੇ ਹੋ, ਦੁਨੀਆ ਨਾਲ ਬੋਲਦੇ ਹੋ। ਜੇਕਰ ਤੁਸੀਂ ਲੱਖਾਂ ਸਿੰਘਾਂ ਤੋਂ ਵੱਧ ਤੁਹਾਡੇ ਵਿੱਚ ਭਾਵਨਾ ਹੈ, ਭਾਈ ਮਨੀ Singh ਜੀ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ, ਬੰਦ ਬੰਦ ਕਟਵਾਏ ਸੀ, ਪਰ ਉਹਨਾਂ ਨੇ ਸਿੱਖੀ ਸਿਦਕ ਨਹੀਂ ਹਾਰਿਆ। ਬਾਬਾ ਦੀਪ Singh ਜੀ, ਅਨੇਕਾਂ ਹੀ ਸਾਡੇ ਕੋਲ ਸ਼ਹਾਦਤਾਂ ਦੀ ਲਿਸਟ ਹੈ, ਜਿਸ ਨੂੰ ਅਸੀਂ ਕਈਆਂ ਦੇ ਤਾਂ ਅਸੀਂ ਨਾਮ ਜਾਣਦੇ ਵੀ ਨਹੀਂ, ਸਿਰਫ ਇਹ ਪਤਾ ਕਿ ਸਾਡੇ ਸ਼ਹੀਦ ਨੇ। ਸ਼ਹਾਦਤ ਤੱਕ ਗਏ ਕਿਵੇਂ ਸਾਨੂੰ ਤਾਂ ਇਹ ਵੀ ਨਹੀਂ ਪਤਾ, ਕਿਉਂਕਿ ਅਸੀਂ ਇਤਿਹਾਸ ਨਹੀਂ ਪੜ੍ਹਦੇ। ਤਾਂ ਜ਼ਰਾ ਬੈਠੋ, ਮਨ ਇਕਾਗਰ ਕਰੋ, ਗੁਰਬਾਣੀ ਕਰੋ, ਮੂਲ ਮੰਤਰ ਪੜ੍ਹੋ ਤੇ ਉਸ ਤੋਂ ਬਾਅਦ ਸੋਚੋ ਕਿ ਹਾਂਜੀ ਤੁਸੀਂ ਉਹਨਾਂ ਤੋਂ ਵੱਧ ਪਵਿੱਤਰ ਹੋ ਕਿ ਤੁਸੀਂ ਇਹਨਾਂ ਪੰਜ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਲੱਖਾਂ ਸ਼ਹੀਦਾਂ ਜਿਨ੍ਹਾਂ ਨੂੰ ਨਿੱਤ ਅਸੀਂ ਅਰਦਾਸ ਵਿੱਚ ਧਿਆਉਂਦੇ ਹਾਂ, ਕਿ ਅਸੀਂ ਉਹਨਾਂ ਤੋਂ ਵੱਧ ਸੁੱਚੇ ਹਾਂ? ਕਿ ਸਾਡੇ ਮਨ ਵਿੱਚ ਉਹਨਾਂ ਤੋਂ ਵੱਧ ਸ਼ਰਧਾ ਹੈ? ਜੇਕਰ ਨਹੀਂ ਹੈ ਤਾਂ ਫਿਰ ਤੁਸੀਂ ਸਿੱਖੀ ਸਰੂਪ ਵਿੱਚ ਕਿਉਂ ਨਹੀਂ ਆਉਂਦੇ? ਸਿਰਫ ਟੋਰ ਵਾਸਤੇ? ਦਸਤਾਰਾਂ ਦੀ ਕਿੰਨੀ ਟੋਰ ਹੈ ਤੁਸੀਂ ਵੀ ਜਾਣਦੇ ਹੋ। ਜਦੋਂ ਅੱਜ ਇੱਕ ਵਾਲ ਕਟਾ ਕੇ ਬੰਦਾ ਦਸਾਂ ਦੀ ਭੀੜ ਵਿੱਚ ਖੜਿਆ ਵੀ ਹੋਵੇ ਨਾ, ਜੇਕਰ ਉਸ ਦੇ ਕੋਲੇ ਚਾਰ ਪੰਜ ਪ੍ਰਵਾਸੀ, ਜਿਨ੍ਹਾਂ ਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਭਈਏ ਕਹਿ ਦਿੰਦੇ ਹਾਂ, ਜੇਕਰ ਉਹਨਾਂ ਦੇ ਵਿੱਚ ਜਾ ਕੇ ਵੀ ਖੜ ਜੇ ਨਾ, ਤਾਂ ਦੂਰੋਂ ਅਸੀਂ ਭਈਆ ਹੀ ਸਮਝ ਲੈਂਦੇ ਹਾਂ। ਸਾਡੀ ਇਹ ਦੁਰਦਸ਼ਾ ਹੋ ਚੁੱਕੀ ਹੈ ਕਿ ਜੇਕਰ ਪੰਜਾਬੀ ਹੈ, ਸਰਦਾਰਾਂ ਦਾ ਮੁੰਡਾ ਹੈ, ਜੇਕਰ ਉਹ ਦਸਾਂ ਮੋਨਿਆਂ ਦੇ ਵਿੱਚ ਹੀ ਖੜਾ ਤਾਂ ਅਸੀਂ ਉਸ ਨੂੰ ਵੀ ਭਈਆ ਹੀ ਕਹਿ ਦਿੰਦੇ ਹਾਂ। ਦਸਤਾਰ ਚਾਹੇ ਛੋਟੀ ਹੋਵੇ, ਵੱਡੀ ਹੋਵੇ, ਦਸਤਾਰ ਬੰਨੀ ਹੋਵੇ ਤਾਂ ਸਰਦਾਰ ਜੀ ਕਿਹਾ ਜਾਂਦਾ ਹੈ। ਤਾਂ ਕੀ ਤੁਸੀਂ ਇਹ ਮਾਣ ਮਹਿਸੂਸ ਨਹੀਂ ਕਰਨਾ ਚਾਹੁੰਦੇ? ਤੁਹਾਨੂੰ ਕੋਈ ਓਏ ਕਹਿ ਕੇ ਬੁਲਾਵੇ ਕਿ ਤੁਹਾਨੂੰ ਉਹ ਚੰਗਾ ਲੱਗਦਾ, ਜਾਂ ਫਿਰ ਤੁਹਾਨੂੰ ਕਹੇ ਸਰਦਾਰ ਜੀ ਜਰਾ ਦੇਖਿਓ ਜੀ, ਜੀ ਲੱਗੇ ਤੁਹਾਡੇ ਨਾਲ, ਕਿ ਤੁਹਾਨੂੰ ਉਹ ਨਹੀਂ ਸੋਭਦਾ? ਇਹ ਸਵਾਲ ਨੇ, ਮੇਰੇ ਵੀ ਸਵਾਲ ਨੇ, ਤੁਹਾਡੇ ਆਪਣੇ ਮਨ ਵਿੱਚ ਵੀ ਇਹ ਸਵਾਲ ਹੋਣੇ ਚਾਹੀਦੇ ਨੇ ਕਿ ਕੀ ਸਿਰਫ ਅਸੀਂ ਜ਼ਿੰਮੇਵਾਰੀਆਂ ਤੋਂ ਭੱਜਣ ਕਾਰਨ ਕੇਸ ਕਟਵਾ ਦਿੰਨੇ ਆ ਜੀ? ਸਾਡੇ ਤੋਂ ਪੱਗ ਨਹੀਂ ਬੰਨੀ ਜਾਂਦੀ। ਅੱਜ ਕੱਲ੍ਹ ਤਾਂ ਪੱਗਾਂ ਦੇ ਸਟਾਈਲ ਇੰਨੇ ਆ, ਜਿਹੋ ਜਿਹਾ ਮਰਜ਼ੀ ਸਟਾਈਲ ਬੰਨ ਲਓ, ਲੋਕ ਉਸ ਨੂੰ ਵੀ ਸਰਾਹੁੰਦੇ ਨੇ, ਪੱਗ ਨੂੰ ਕੋਈ ਨਿੰਦਦਾ ਹੀ ਨਹੀਂ ਹੈ। ਪਹਿਲਾਂ ਜ਼ਰੂਰ ਹੁੰਦਾ ਸੀ ਕਿਸੇ ਦਾ ਜੋ ਲੜ ਨੇ ਜਾਂ ਵੱਟ ਨੇ ਇੱਕ ਪਾਸਿਓਂ ਡਿੱਗੇ ਹੋਏ ਨੇ ਜਾਂ ਬਹੁਤੇ ਵੱਡੇ ਕੀਤੇ ਹੋਏ ਨੇ ਜਾਂ ਬਹੁਤੀ ਛੋਟੀ ਪੱਗ ਕੀਤੀ ਹੋਈ ਹੈ। ਅਸੀਂ ਵਿਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਕਿੰਨਾ ਮਜ਼ਾਕ ਕਰਦੇ ਸੀ, ਪਰ ਫਿਰ ਵੀ ਉਹ ਦਸਤਾਰ ਤਾਂ ਬੰਨ੍ਹਦੇ ਨੇ। ਤੁਸੀਂ ਪੰਜਾਬ ਦੀ ਧਰਤੀ ਤੇ ਹੋ ਕੇ, ਪੰਜਾਬੀ ਹੋ ਕੇ, ਜਿੱਥੇ ਸ਼ਹੀਦਾਂ ਦਾ ਲਹੂ ਡੁੱਲਿਆ, ਤੁਸੀਂ ਉੱਥੇ ਹੋ ਕੇ ਵੀ ਕੇਸ ਕਤਲ ਕਰਵਾਉਂਦੇ ਹੋ, ਤੇ ਜਿਹੜੇ ਮਹਾਰਾਸ਼ਟਰ ਵਰਗੇ Singh, ਸਟੇਟਾਂ ਨੇ, ਨੰਦੇੜ ਵਰਗੀ ਸਟੇਟ 'ਚ ਜਾਓ, ਚਾਹੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਹੋਊਗੀ, ਗੁਰੂ ਇਤਿਹਾਸ ਉਹਨਾਂ ਨੂੰ ਜ਼ਿਆਦਾ ਤੁਹਾਡੇ ਤੋਂ ਨਹੀਂ ਪਤਾ ਹੋਊਗਾ, ਪਰ ਉਹ ਫਿਰ ਵੀ ਸਿੱਖੀ ਸਰੂਪ 'ਚ ਰਹਿੰਦੇ ਨੇ। ਦਸਤਾਰ ਜ਼ਰੂਰ ਬੰਨ੍ਹਦੇ ਆ, ਚਾਹੇ ਛੋਟਾ ਪਟਕਾ ਬੰਨ੍ਹਦੇ, ਕੇਸ ਜ਼ਰੂਰ ਰੱਖੇ ਹੋਏ ਨੇ। ਪਰ ਤੁਸੀਂ ਜਿੱਥੇ ਸ਼੍ਰੀ ਦਰਬਾਰ ਸਾਹਿਬ ਹੈ, ਸ਼੍ਰੀ ਹਰਿਮੰਦਰ ਸਾਹਿਬ ਹੈ, ਸ਼੍ਰੀ ਕੇਸਗੜ੍ਹ ਸਾਹਿਬ ਹੈ, ਅਨੰਦਪੁਰ ਸਾਹਿਬ ਹੈ, ਕਤਲਗੜ੍ਹ ਸਾਹਿਬ ਹੈ, ਤੁਸੀਂ ਉੱਥੇ ਰਹਿ ਕੇ ਉੱਥੋਂ ਦੇ ਹੋ ਕੇ ਵੀ ਤੁਸੀਂ ਕੇਸ ਕਤਲ ਕਰਵਾਉਂਦੇ ਹੋ। ਇਸ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ? ਇਹ ਗੁੱਸਾ ਵੀ ਹੈ ਮੇਰਾ, ਸਵਾਲ ਵੀ ਹੈ ਮੇਰਾ, ਤੇ ਤੁਹਾਨੂੰ ਸੋਚਣਾ ਵੀ ਚਾਹੀਦਾ। ਕੁੜੀਆਂ ਵੀ ਅੱਜ ਕੱਲ੍ਹ ਫੈਸ਼ਨ ਦੇ ਨਾਮ ਤੇ ਕਿ ਵਾਲ ਕਟਵਾ ਲੈਂਦੀਆਂ ਨੇ, ਛੋਟੇ ਕਰਵਾ ਲੈਂਦੀਆਂ ਨੇ। ਵੱਡੇ ਵਾਲ ਭਾਰੇ ਲੱਗਦੇ ਨੇ, ਸਾਨੂੰ ਸੰਭਾਲਣੇ ਔਖੇ ਲੱਗਦੇ ਨੇ। ਦਾੜ੍ਹੀ ਮੁੱਛਾਂ ਮੁੰਡਿਆਂ ਨੂੰ ਰੱਖਣੀਆਂ ਬਹੁਤ ਚੰਗੀਆਂ ਲੱਗਦੀਆਂ ਨੇ, ਭਾਰੀ ਭਾਰੀ ਦਾੜ੍ਹੀ ਮੁੱਛਾਂ ਹੋਣ, ਪਰ ਸਿਰ ਤੇ ਅਸੀਂ ਕੇਸ ਨਹੀਂ ਰੱਖਣੇ, ਦਸਤਾਰ ਨਹੀਂ ਸਜਾਉਣੀ, ਕਿਉਂਕਿ ਟੌਰ ਵਿੱਚ ਫਰਕ ਪੈਂਦਾ ਜੀ। ਕਈ ਜਾਣੇ ਤਾਂ ਕਹਿ ਦਿੰਦੇ ਆ ਜੀ ਸਾਡਾ ਤਾਂ ਸਿਰ ਦਰਦ ਹੁੰਦਾ, ਸਾਡੇ ਤੋਂ ਬੰਨੀ ਨਹੀਂ ਜਾਂਦੀ। ਤਾਂ ਭੋਲੇ ਲੋਕੋ, ਉਹਨਾਂ ਦੀ ਸਮਝੋ ਜਿਨ੍ਹਾਂ ਨੇ ਬੰਦ ਬੰਦ ਕਟਵਾਏ ਨੇ, ਖੋਪੜ ਲਵਾਏ ਨੇ, ਆਰੇ ਚੱਲੇ ਨੇ, ਕਿ ਉਹਨਾਂ ਨੂੰ ਦਰਦ ਨਹੀਂ ਹੋਇਆ ਹੋਵੇਗਾ? ਤੁਹਾਡੀ ਦਸਤਾਰ ਬੰਨਣ ਨਾਲ ਤੁਹਾਨੂੰ ਇੰਨਾ ਦਰਦ ਹੋ ਰਿਹਾ। ਤੁਸੀਂ ਸਿੱਖ ਪਰਿਵਾਰ ਦੇ ਵਿੱਚ ਜਨਮ ਲਿਆ, ਤੁਹਾਡੇ ਨਾਮ ਦੇ ਨਾਲ Singh ਲੱਗਿਆ, ਤੁਹਾਡੀ ਮਾਂ ਨੇ ਤੁਹਾਨੂੰ ਜਨਮ ਦੇਣ ਲਈ ਕਿੰਨਾ ਦਰਦ ਸਹਿਆ, ਕਿ ਉਸ ਤੋਂ ਜ਼ਿਆਦਾ ਦਰਦ ਤੁਹਾਡੇ ਸਿਰ ਵਿੱਚ ਹੁੰਦਾ ਦਸਤਾਰ ਬੰਨਣ ਲੱਗਿਆ? ਸਵਾਲ ਕਈ ਨੇ, ਸੋਚਣਾ ਵੀ ਤੁਹਾਨੂੰ ਆਪ ਨੂੰ ਹੀ ਪੈਣਾ। ਮੇਰੇ ਸਿਰਫ ਸਵਾਲ ਨੇ, ਮੰਨਣੀ ਤੁਸੀਂ ਹੈ, ਨਹੀਂ ਮੰਨਣੀ, ਕਿਉਂਕਿ ਜੇਕਰ ਅੱਜ ਤੱਕ ਤੁਸੀਂ ਆਪਣੇ ਪਰਿਵਾਰ ਦੀ ਨਹੀਂ ਮੰਨ ਸਕੇ, ਆਪਣੇ ਗੁਰੂ ਦੀ ਨਹੀਂ ਮੰਨ ਸਕੇ, ਤਾਂ ਤੁਸੀਂ ਕਿਸੇ ਹੋਰ ਦੀ ਕੀ ਮੰਨੋਗੇ? ਪਰ ਇੱਕ ਸਲਾਹ ਜ਼ਰੂਰ ਹੁੰਦੀ ਹੈ ਕਿ ਇਹ ਕਹਿਣਾ ਛੱਡੋ ਕਿ ਟੌਰ ਬਣਦੀ ਹੈ, ਹੇਅਰ ਸਟਾਈਲ ਬਣਦੇ ਨੇ, ਇਹ ਕਰਦੇ। ਸਾਡੇ ਤਾਂ ਪਹਿਲਾਂ ਹੀ ਸਿੱਖੀ ਖਤਮ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਹਾਲ ਹੀ ਦੇ ਵਿੱਚ ਇੱਕ ਰਾਜਸਥਾਨ ਦੇ ਵਿੱਚ ਉਹ ਡੇਰੇ ਵਾਲੇ ਦਾ ਇੱਕ ਚੇਲਾ ਹੈ, ਉਹ ਕਹਿ ਰਿਹਾ ਕਿ ਵੀ ਜੋ ਸਾਡੇ ਡੇਰੇ ਦੇ ਚੇਲੇ ਬਣੇ ਹੋਏ ਨੇ ਉਹ ਆਪਣੀਆਂ ਪੱਗਾਂ ਲਾਹ ਦਿਓ, ਵਾਲ ਖਿਲਾਰ ਕੇ ਆ ਜਾਓ। ਕਿਉਂ ਆ ਜਾਓ? ਤਾਂ ਕਿ ਉਹ ਇਹ ਕਹਿ ਸਕਣ ਉਰੇ ਹੋ, ਪਰੇ ਹੋ, ਦਫਾ ਹੋ, ਇਹ ਕਹਿ ਸਕਣ, ਇਹ ਸੁਣ ਸਕੋ ਤੁਸੀਂ। ਤੁਹਾਡੇ ਬਾਬੇ ਦਾਦੇ ਦਸਤਾਰਾਂ ਸਜਾਉਂਦੇ ਆਏ ਨੇ, ਤਾਂ ਤੁਹਾਨੂੰ ਹੁਣ ਆ ਕੇ ਸਿਰ ਦੁਖਣ ਲੱਗ ਗਿਆ, ਭਾਰ ਨਹੀਂ ਝੱਲਿਆ ਜਾਂਦਾ। ਤਾਂ ਇਹ ਸਵਾਲ ਸੋਚੋ ਜ਼ਰੂਰ। ਇਹ ਗੱਲਾਂ ਹਰ ਵਾਰ ਹੁੰਦੀਆਂ ਨੇ, ਲੋਕ ਪੁੱਛਦੇ ਵੀ ਨੇ ਤੁਹਾਨੂੰ, ਤੁਸੀਂ ਦਸਤਾਰ ਕਿਉਂ ਨਹੀਂ ਬੰਨ੍ਹਦੇ, ਤੁਹਾਡਾ ਨਾਮ Singh ਹੈ, ਤੁਸੀਂ ਸਿੱਖੀ ਸਰੂਪ 'ਚ ਕਿਉਂ ਨਹੀਂ ਆਉਂਦੇ, ਸਿੱਖੀ ਬਾਣੇ 'ਚ ਕਿਉਂ ਨਹੀਂ ਆਉਂਦੇ? ਹਾਲਾਂਕਿ ਅੰਮ੍ਰਿਤ ਛਕਣ ਤੱਕ ਸਾਨੂੰ ਬਹੁਤ ਜਦੋਜਹਿਦ ਕਰਨੀ ਚਾਹੀਦੀ ਵੀ ਹੈ। ਜਦ ਤੱਕ ਅਸੀਂ ਅੰਦਰੋਂ ਸੁੱਚੇ ਨਹੀਂ ਹੋਵਾਂਗੇ, ਅਸੀਂ ਅੰਮ੍ਰਿਤ ਦੇ ਧਾਰਨੀ ਹੋ ਕੇ ਅਸੀਂ ਪੂਰੀ ਤਰ੍ਹਾਂ ਸਿੱਖ ਧਰਮ ਅਪਣਾ ਨਹੀਂ ਸਕਦੇ। ਪਰ ਜਦ ਤੱਕ ਤੁਸੀਂ ਨਾਮ ਨਾਲ Singh ਲਾਉਂਦੇ ਹੋ, ਓਨੀ ਦੇਰ ਤੱਕ ਤੁਸੀਂ ਸਿੱਖਾਂ ਵਾਲੇ ਸਰੂਪ 'ਚ ਤਾਂ ਆਉਣ ਦੀ ਕੋਸ਼ਿਸ਼ ਕਰੋ। ਹੋਰ ਨਹੀਂ ਕੁਝ, ਦਸਤਾਰ ਸਜਾਓ, ਤੁਹਾਡੇ ਵੱਲ ਦੇਖ ਕੇ ਤੁਹਾਡੇ ਬੱਚੇ ਵੀ ਸਜਾਉਣਗੇ। ਜੇ ਤੁਸੀਂ ਵਾਲ ਕੱਟੇ ਹੋਏ ਨੇ ਤਾਂ ਤੁਹਾਡੇ ਬੱਚੇ ਵੀ ਵਾਲ ਕੱਟਣਗੇ। ਤਾਂ ਜਦੋਂ ਜਦੋਂ ਵਾਲ ਕੱਟੇ ਜਾਣਗੇ, ਉਹ ਪਤਿਤਪੁਣੇ ਵੱਲ ਵੱਧਦੇ ਜਾਂਦੇ ਨੇ ਤੇ ਹੋਰ ਜੋ ਮਾੜੀਆਂ ਆਦਤਾਂ ਨੇ ਉਹਨਾਂ ਵੱਲ ਵੱਧਦੇ ਜਾਂਦੇ ਨੇ, ਨਸ਼ੇ ਵੱਲ ਵੱਧਦੇ ਜਾਂਦੇ ਨੇ। ਨਸ਼ਾ ਛੱਡੋ ਜੀ, ਅੱਜ ਕੱਲ੍ਹ ਤਾਂ ਛੋਟੇ ਛੋਟੇ ਬੱਚੇ ਨੇ ਚੈਨੀ ਖੈਣੀ ਵਰਗੇ ਕਿੰਨੇ ਕੂਲ ਲਿਪ ਵਰਗੇ ਨਸ਼ੇ ਆਏ ਹੋਏ ਨੇ, ਉਹ ਲਾਈ ਜਾਂਦੇ ਨੇ। ਇੱਥੋਂ ਤੱਕ ਕਿ ਸਾਡੇ ਪੰਜਾਬੀ ਬੰਦੇ ਦਿਹਾੜੀਦਾਰਾਂ ਦੇ ਨਾਲ ਮਿਲ ਕੇ ਜਰਦਾ ਮਲੀ ਜਾਂਦੇ ਨੇ। ਕਿ ਇਹੀ ਪੰਜਾਬ ਹੈ? ਕਿ ਇਹੀ ਸਿੱਖ ਹੈ? ਕਿ ਇਹੀ Singh ਦਾ ਸ਼ਬਦ ਦਾ ਮਤਲਬ ਹੈ? ਜੇਕਰ ਤੁਸੀਂ ਸਿੱਖੀ ਸਰੂਪ 'ਚ ਹੋਵੋਗੇ, ਦਸਤਾਰ ਬੰਨੋਗੇ, ਪਰਨਾ ਬੰਨੋਗੇ, ਪੱਗ ਬੰਨੋਗੇ, ਤਾਂ ਲੋਕ ਵੀ ਤੁਹਾਨੂੰ ਵਰਜਣਗੇ, ਰੋਕਣਗੇ, ਟੋਕਣਗੇ, ਤੁਹਾਨੂੰ ਵੀ ਸ਼ਰਮ ਆਵੇਗੀ ਕਿ ਮੈਂ ਇਹ ਗੰਦੇ ਨਸ਼ੇ ਨਹੀਂ ਕਰਨੇ। ਜਦ ਤੱਕ ਤੁਸੀਂ ਪਤਿਤ ਪੁਣੇ 'ਚੋਂ ਤਾਂ ਤੁਹਾਡੀ ਮਨ ਮਰਜ਼ੀ ਦੇ ਹਿਸਾਬ ਨਾਲ ਤਾਂ ਤੁਸੀਂ ਜੋ ਮਰਜ਼ੀ ਨਸ਼ਾ ਖਾਈ ਪੀ ਜਾਂਦੇ ਹੋ, ਪਰ ਤੁਹਾਨੂੰ ਇੱਜ਼ਤ ਵੀ ਤਾਂ ਨਹੀਂ ਮਿਲਦੀ। ਉਹੀ ਕਹਿੰਦੇ ਆ ਜਾਂ ਭਈਆ ਹੀ ਕਹਿ ਦਿੰਦੇ ਆ ਤਕਰੀਬਨ, ਜੋ ਆਮ ਭਾਸ਼ਾ 'ਚ ਕਹਿੰਦੇ ਆ ਅਸੀਂ। ਚਾਹੇ ਹੈ ਤੁਸੀਂ ਸਰਦਾਰਾਂ ਦੇ, ਚਾਹੇ ਜੱਦੀ ਪੁਸ਼ਤੀ ਸਰਦਾਰ ਹੋਵੋ ਤੁਸੀਂ, ਤਾਂ ਵੀ ਤੁਹਾਨੂੰ ਓਏ ਕਹਿਣਗੇ, ਸਰਦਾਰ ਜੀ ਨਹੀਂ ਕਹਿਣਗੇ। ਜੇ ਤੁਹਾਡੇ ਦਾਦਾ ਜੀ ਪਿਓ ਦਸਤਾਰ ਬੰਨ੍ਹਦੇ ਨੇ ਨਾ, ਉਹਨਾਂ ਨੂੰ ਸਰਦਾਰ ਜੀ ਕਹਿਣਗੇ। ਜੇਕਰ ਤੁਸੀਂ ਵਾਲ ਕੱਟੇ ਹੋਏ ਹੋ ਨਾ, ਖਾਨਦਾਨੀ ਹੋ, ਤੁਹਾਡੇ ਘਰ ਦਸ ਗੱਡੀਆਂ ਖੜੀਆਂ ਨੇ, ਦਸ ਬੱਸਾਂ ਖੜੀਆਂ ਨੇ, ਦੂਰੋਂ ਦੇਖਣਗੇ ਤਾਂ ਓਏ ਕਹਿਣਗੇ। ਇਹ ਦਿਲ ਦਾ ਗੁਬਾਰ ਸੀ। ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ, ਹਰੇਕ ਘਰ ਵਿੱਚ ਹੋਣੀ ਚਾਹੀਦੀ ਆ, ਮਾਂ ਪਿਓ ਦੇ ਕੋਲ ਗੱਲਾਂ ਹੋਣੀਆਂ ਚਾਹੀਦੀਆਂ ਨੇ, ਮਾਂ ਪਿਓ ਨੂੰ ਆਪਣੇ ਬੱਚਿਆਂ ਨਾਲ ਗੱਲਾਂ ਕਰਨੀਆਂ ਚਾਹੀਦੀਆਂ ਨੇ। ਜਿਹੜਾ ਪਿਓ ਆਪ ਪਤਿਤ ਹੈ, ਉਹਨੇ ਆਪਣੇ ਬੱਚਿਆਂ ਨੂੰ ਵੀ ਤਾਂ ਪਤਿਤ ਹੀ ਬਣਾਉਣਾ ਹੈ। ਜੇਕਰ ਅਸੀਂ ਉਹਨਾਂ ਨੂੰ ਇਤਿਹਾਸ ਬਾਰੇ ਨਹੀਂ ਦੱਸਾਂਗੇ ਤਾਂ ਸਾਡਾ ਇਤਿਹਾਸ ਅੱਗੇ ਵਧੂਗਾ ਕਿਵੇਂ, ਲੋਕਾਂ ਨੂੰ ਪਤਾ ਕਿਵੇਂ ਹੋਵੇਗਾ? ਤਾਂ ਇਹ ਚੀਜ਼ਾਂ ਸੋਚਿਓ ਜ਼ਰੂਰ। ਇਹ ਨਹੀਂ ਹੈ ਕਿ ਬਸ ਇਹ ਬੋਲ ਗਿਆ ਚਲੇ ਗਿਆ, ਕੀ ਹੈ ਇਹ ਹੈ ਉਹ ਹੈ। ਦਰਦ ਸਾਰੇ ਝੱਲਦੇ ਨੇ, ਕੌਣ ਨਹੀਂ ਦਰਦ ਝੱਲਦਾ? ਪਰ ਦਸਤਾਰ ਸਜਾਉਣ ਤੋਂ ਵੱਡਾ ਸੁੱਖ ਵੀ ਕੋਈ ਨਹੀਂ ਹੈ। ਜਦੋਂ ਸਿੱਖੀ ਸਰੂਪ ਚ ਆਉਂਦੇ ਹੋ ਨਾ, ਸਰਦਾਰਾਂ ਵਾਲੇ ਸਰੂਪ ਚ ਆਉਂਦੇ ਹੋ, ਤਾਂ ਉਸ ਤੋਂ ਵੱਡਾ ਸੁੱਖ ਵੀ ਕੋਈ ਨਹੀਂ ਹੈ। ਵਿਆਹਾਂ ਤੇ ਅਸੀਂ ਪੱਗਾਂ ਬੰਨ੍ਹ ਲੈਂਦੇ ਹਾਂ, ਬਾਹਰੋਂ ਦੀ ਵੀਹ ਤੀਹ ਚਾਲੀ ਪੰਜਾਹ ਰੁਪਏ ਦੇ ਕੇ ਪੱਗਾਂ ਬਣਵਾ ਲੈਂਦੇ ਹਾਂ ਵਿਆਹ ਵਾਲੇ ਦਿਨ, ਕਿਸੇ ਪ੍ਰੋਗਰਾਮ ਵਾਲੇ ਦਿਨ। ਉੱਦਣ ਵੀ ਤਾਂ ਤੁਹਾਨੂੰ ਟੋਰ ਲੱਗਦੀ ਹੋਈ ਆ, ਉੱਦਣ ਵੀ ਤਾਂ ਮੁੱਛਾਂ ਨੂੰ ਵੱਟ ਚਾੜਦੇ ਹੋ। ਤਾਂ ਜੇਕਰ ਇਹ ਤੁਸੀਂ ਆਪਣੀ ਰੋਜ਼ ਦੀ ਰੂਟੀਨ ਬਣਾਓ, ਤੁਹਾਨੂੰ ਦੇਖ ਕੇ ਤੁਹਾਡੇ ਬੱਚੇ ਵੀ ਸਿੱਖਣਗੇ, ਆਪੇ ਪੱਗਾਂ ਵੱਲ, ਦਸਤਾਰਾਂ ਵੱਲ, ਕੇਸ ਰੱਖਣ ਵੱਲ ਆਉਣਗੇ। ਤਾਂ ਇਹ ਚੀਜ਼ਾਂ ਤੇ ਵਿਚਾਰ ਕਰਿਓ। ਜੇ ਗੁੱਸਾ ਲੱਗਿਆ ਤਾਂ ਗੁੱਸਾ ਲੱਗਣਾ ਵੀ ਚਾਹੀਦਾ, ਮੈਂ ਮੁਆਫੀ ਦੀ ਗੱਲ ਨਹੀਂ ਕਰਾਂਗਾ। ਜੇ ਤੁਹਾਨੂੰ ਇਹ ਗੱਲਾਂ ਸੁਣ ਕੇ ਗੁੱਸਾ ਲੱਗਦਾ ਨਾ ਕਿ ਸਾਨੂੰ ਕਿਉਂ ਬੋਲਿਆ, ਤਾਂ ਗੁੱਸਾ ਲੱਗਣਾ ਚਾਹੀਦਾ। ਤੇ ਜੇ ਗੁੱਸਾ ਆਉਂਦਾ ਤਾਂ ਗੁਰਬਾਣੀ ਪੜ੍ਹੋ, ਗੁਰਬਾਣੀ ਦੇ ਨਾਲ ਜੁੜੋ, ਨਾਮ ਸਿਮਰਨ ਕਰੋ, ਮੂਲ ਮੰਤਰ ਪੜ੍ਹੋ। ਇਸ ਤੋਂ ਵੱਡੀ ਤਾਂ ਤਾਕਤ ਵੀ ਕੋਈ ਨਹੀਂ ਹੈ। ਸਾਰੇ ਦਰਦ ਦੂਰ ਹੋ ਜਾਂਦੇ ਨੇ ਮੂਲ ਮੰਤਰ ਪੜ੍ਹਨ ਦੇ ਨਾਲ ਵੀ। ਸਾਡੇ ਤਾਂ ਸ਼ਹੀਦ ਇਹ ਦੱਸਦੇ ਰਹੇ ਨੇ, ਤੱਤੀਆਂ ਤਵੀਆਂ ਤੇ ਬੈਠ ਕੇ ਗੁਰੂ ਸਾਹਿਬ ਦੱਸਦੇ ਰਹੇ ਨੇ, ਆਰਿਆਂ ਨਾਲ ਚਿਰਾਣ ਵੇਲੇ ਮੂਲ ਮੰਤਰ ਪੜ੍ਹਦੇ ਰਹੇ ਨੇ, ਗੁਰਬਾਣੀ ਪੜ੍ਹਦੇ ਰਹੇ ਨੇ, ਪਰ ਉਹਨਾਂ ਨੇ ਸਿੱਖੀ ਤਾਂ ਨਹੀਂ ਹਾਰੀ ਕਦੇ, ਸਿੱਖੀ ਸਿਦਕ ਤਾਂ ਨਹੀਂ ਹਾਰਿਆ। ਉਹਨਾਂ ਨੇ ਕੇਸ ਨਹੀਂ ਸੀ ਕਟਵਾਏ ਜਦੋਂ ਖੋਪੜ ਲਾਹਿਆ ਗਿਆ ਸੀ ਭਾਈ ਤਾਰੂ Singh ਜੀ ਦਾ, ਉਹਨਾਂ ਨੇ ਖੋਪੜ ਹੀ ਲਵਾਤਾ ਸੀ ਪਰ ਕੇਸ ਨਹੀਂ ਸੀ ਕਤਲ ਹੋਣ ਦਿੱਤੇ। ਤੇ ਤੁਹਾਡਾ ਸਿਰ ਦੁਖਦਾ ਤੇ ਨਾਲ ਹੀ ਜਾ ਕੇ ਜੂੜਾ ਕਟਵਾ ਜਾਂਦੇ ਹਾਂ ਜੀ ਅਸੀਂ। ਊੜੇ ਨੂੰ ਊਂਠ ਬਣਾਤਾ, ਜਦ ਕਿ ਊੜਾ ਊਂਠ ਹੁੰਦਾ ਹੀ ਨਹੀਂ, ਸਾਡਾ ਤਾਂ ਬੋਤਾ ਹੁੰਦਾ, ਊੜੇ ਤੇ ਜੂੜਾ ਹੁੰਦਾ। ਇਹ ਤਾਂ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ, ਨਾ ਅਸੀਂ ਦੱਸਦੇ ਹਾਂ। ਤਾਂ ਇਹਨਾਂ ਗੱਲਾਂ ਤੇ ਗੌਰ ਜ਼ਰੂਰ ਕਰਿਓ। ਜੇ ਗੁੱਸਾ ਆਉਂਦਾ ਤਾਂ ਗੁੱਸਾ ਆਵੇ ਤੇ ਗੁਰਬਾਣੀ ਪੜ੍ਹੋ, ਮੂਲ ਮੰਤਰ ਪੜ੍ਹੋ, ਮਨ ਵੀ ਸ਼ਾਂਤ ਹੋਵੇਗਾ ਤੇ ਤੁਹਾਨੂੰ ਪਤਾ ਵੀ ਲੱਗੇਗਾ ਕਿ ਆਖਰ ਤੁਹਾਨੂੰ ਕਿਸ ਰਾਹ ਤੇ ਤੁਰਨਾ ਚਾਹੀਦਾ। ਧੰਨਵਾਦ।